ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਤੇ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਵੀ ਤੁਸੀਂ ਸੋਸ਼ਲ ਮੀਡੀਆ ਦੀ ਵਰਤੋਂ ਕਰਕੇ, ਯਾਨੀ YouTube, Facebook ਤੇ Instagram ਦੀ ਵਰਤੋਂ ਕਰਕੇ ਕਿੱਦਾਂ ਤੁਸੀਂ ਆਪਣੇ ਲਈ ਇਨਕਮ ਜਨਰੇਟ ਕਰ ਸਕਦੇ ਆ, ਕਿਉਂਕਿ ਅੱਜ ਕੱਲ੍ਹ ਹਰੇਕ ਕੋਈ ਸੋਸ਼ਲ ਮੀਡੀਆ ਤੇ ਪ੍ਰੈਜ਼ੈਂਟ ਰਹਿੰਦਾ, ਯਾਨੀ ਕਿ ਅਕਾਊਂਟ ਹੈਗਾ। ਬਟ ਜਿਹੜਾ ਤੁਸੀਂ ਉਹੀ ਟਾਈਮ ਵੇਸਟ ਕਰਦੇ ਆ ਸੋਸ਼ਲ ਮੀਡੀਆ ਤੇ, ਇੱਕ ਪ੍ਰੋਪਰ ਚੀਜ਼ਾਂ ਸਿੱਖ ਕੇ ਉਹਨੂੰ ਤੁਸੀਂ ਇੱਕ ਇਨਕਮ ਜਾਂ ਮਨੀ ਮੇਕਿੰਗ ਆਪਣੀ ਸਕਿੱਲ ਸਿੱਖ ਕੇ ਉਹਨੂੰ ਤੁਸੀਂ ਯੂਜ਼ ਕਰ ਸਕਦੇ ਹੈਗੇ ਆ। ਤੇ ਰੀਸੈਂਟਲੀ ਜਿਹੜਾ ਕ੍ਰਿਸਟੀਆਨੋ ਰੋਨਾਲਡੋ ਹੈਗਾ ਫੁੱਟਬਾਲ ਦਾ ਪਲੇਅਰ, ਉਹਨੇ ਵੀ ਅਕਾਊਂਟ ਬਣਾ ਲਿਆ। ਉਹਦੇ ਕੋਲ ਬਹੁਤ ਜ਼ਿਆਦਾ ਪੈਸਾ, ਫੇਮਸ ਵੀ ਹੈਗਾ, ਫਿਰ ਵੀ ਉਹਨੇ ਬਣਾਇਆ ਹੈਗਾ, ਉਹਦਾ ਵੀ ਕੋਈ ਕਾਰਨ ਹੈਗਾ। ਤੇ ਤੁਸੀਂ ਵੀ ਇੱਦਾਂ ਬਣਾ ਸਕਦੇ ਹੈਗੇ। ਤੁਹਾਡਾ ਕੋਈ ਵੀ ਪ੍ਰੋਫੈਸ਼ਨਲ ਟੀਚਰ ਹੋ ਤੁਸੀਂ, ਹਾਊਸ ਵਾਈਫ ਆ, ਘਰੇ ਰਹਿੰਦੇ ਹੋ। ਤੇ ਇੱਕ ਹੋਰ ਗੱਲ ਦੱਸਣੀ, ਇੱਕ ਡਰਾਈਵਰ ਹੈਗਾ ਇੱਧਰ ਬੰਬਈ ਸਾਈਡ ਤੋਂ, ਤੇ ਉਹਨੇ ਵੀ YouTube channel ਬਣਾਇਆ ਹੈਗਾ, ਉਹ ਵੀ ਕਾਫੀ ਇਨਕਮ ਮੰਥਲੀ ਕਰਦਾ ਹੈਗਾ, ਸਿਰਫ ਬਲੌਗ ਬਣਾਉਂਦਾ ਹੈਗਾ। ਮਤਲਬ ਕਿ ਤੁਸੀਂ ਆਪਣੀ ਸਕਿੱਲ ਦੇ ਅਕੋਰਡਿੰਗ ਚੈਨਲ ਬਣਾਉਣਾ ਹੁੰਦਾ ਹੈਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ YouTube ਜਿਹੜੀ ਆ ਪੈਸਾ ਕਿੱਦਾਂ ਦਿੰਦੀ ਆ, ਕੀ ਕਰਨਾ ਪੈਂਦਾ ਹੈਗਾ। ਨੰਬਰ 1 ਤੇ ਤੁਹਾਨੂੰ ਵੀਡੀਓਜ਼ ਅਪਲੋਡ ਕਰਨੀਆਂ ਪੈਂਦੀਆਂ, ਜਿਹੜੀਆਂ ਵੀਡੀਓਜ਼ ਤੁਹਾਡੀ ਆਪਣੀਆਂ ਹੋਣੀ ਚਾਹੀਦੀਆਂ, ਉਹਦੇ ਵਿੱਚ ਤੁਸੀਂ ਆਪਣਾ ਫੇਸ ਦਿਖਾ ਵੀ ਸਕਦੇ ਆ ਤੇ ਬਿਨਾਂ ਫੇਸ ਦਿਖਾਏ ਵੀ ਤੁਸੀਂ ਵੀਡੀਓਜ਼ ਬਣਾ ਸਕਦੇ ਹੋ। ਉਹਦੇ ਲਈ ਸਿੱਖਣਾ ਪੈਂਦਾ ਹੁੰਦਾ, ਸਾਰੀਆਂ ਚੀਜ਼ਾਂ ਅਵੇਲੇਬਲ ਵੀ ਹੈਗੀਆਂ YouTube ਤੇ, ਮੈਂ ਹੋਰ ਨੈਕਸਟ ਵੀਡੀਓ ਦੇ ਵਿੱਚ ਦੱਸ ਦੂੰਗਾ। ਤੇ ਇਹਦਾ ਜਿਹੜਾ ਕ੍ਰਾਈਟੀਰੀਆ ਹੁੰਦਾ ਹੈਗਾ, YouTube partner programme ਹੁੰਦਾ ਹੈਗਾ, ਤੇ ਜਿਹੜੀਆਂ ਤੁਹਾਡੀਆਂ ਵੀਡੀਓਜ਼ ਹੁੰਦੀਆਂ ਉਹਦੇ ਤੇ ਐਡਵਰਟੀਜ਼ਮੈਂਟ ਐਡ ਦਿੰਦੀਆਂ ਕੰਪਨੀਆਂ, ਤੇ ਉਹਦੇ ਵਿੱਚ ਕੁਝ ਪੋਰਸ਼ਨ ਜਿਹੜਾ ਹੁੰਦਾ ਉਹਨੇ ਪੇ ਕੀਤਾ ਹੁੰਦਾ ਉਹ ਕ੍ਰੀਏਟਰ ਨੂੰ, ਯਾਨੀ ਕਿ ਵੀਡੀਓ ਬਣਾਉਣ ਵਾਲੇ ਨੂੰ ਮਿਲਦਾ, ਤੇ ਕੁਝ ਜਿਹੜਾ ਪੋਰਸ਼ਨ ਹੁੰਦਾ ਹੈਗਾ ਉਹ ਜਿਹੜਾ YouTube ਹੈ, ਕੰਪਨੀ ਹੈਗੀ Google, ਉਹਨੂੰ ਮਿਲਦਾ ਹੈਗਾ। ਤੇ ਇਹਦਾ ਕ੍ਰਾਈਟੀਰੀਆ ਕਿੱਦਾਂ ਤੁਹਾਨੂੰ ਮੋਨੀਟਾਈਜੇਸ਼ਨ ਮਿਲਦੀ ਹੈਗੀ ਆ, ਤੇ ਪਹਿਲੇ ਨੰਬਰ ਤੇ ਤੁਹਾਡਾ 1000 ਸਬਸਕ੍ਰਾਈਬਰ ਹੋਣਾ ਚਾਹੀਦਾ, ਮਤਲਬ ਕਿ 1000 ਬੰਦੇ ਨੇ ਤੁਹਾਨੂੰ ਫੋਲੋ ਕੀਤਾ ਹੋਣਾ ਚਾਹੀਦਾ। ਨੰਬਰ 2 ਤੇ ਜਿਹੜੀ ਚੀਜ਼ ਹੁੰਦੀ ਹੈ 4000 ਵਾਚ ਆਵਰ, ਯਾਨੀ ਕਿ ਤੁਹਾਡੇ ਟੋਟਲ ਜਿਹੜੇ ਵਿਊ ਹਾਵਰ ਘੰਟੇ ਹੁੰਦੇ ਹੈਗੇ ਆ, ਟੋਟਲ ਕੁੱਲ ਮਿਲਾ ਕੇ ਲੋਕਾਂ ਨੇ 4000 ਘੰਟੇ ਇੱਕ ਸਾਲ ਦੇ ਵਿੱਚ ਵਿੱਚ ਦੇਖੇ ਹੋਣੇ ਚਾਹੀਦੇ ਆ, ਫਿਰ ਤੁਹਾਨੂੰ ਮੋਨੀਟਾਈਜੇਸ਼ਨ ਦੀ ਆਪਸ਼ਨ ਆ ਜਾਂਦੀ ਹੈਗੀ ਆ। ਤੇ ਫਿਰ ਤੁਸੀਂ ਉਹਦਾ ਅਪਲਾਈ ਕਰ ਦਿੰਦੇ ਆ, ਆਪਣਾ ਟੈਕਸ ਵਗੈਰਾ ਉੱਤੇ ਜਿਹੜੇ ਫਾਰਮ ਹੁੰਦੇ ਆ ਫਿਲ ਕਰਨੇ, ਬੈਂਕ ਦੀ ਡਿਟੇਲ ਫਿਲ ਕਰਨੀ ਹੁੰਦੀ ਹੈਗੀ ਆ, ਤੇ YouTube ਫਿਰ ਉਹਨੂੰ ਅਸੈਪਟ ਕਰ ਲੈਂਦੀ ਆ, ਤੇ ਤੁਹਾਡੇ ਜਿਹੜੇ ਐਡਵਰਟੀਜ਼ਮੈਂਟ ਤੁਹਾਡੇ ਚੱਲਣ ਲੱਗ ਪੈਂਦੀ ਆ ਵੀਡੀਓਜ਼ ਦੇ ਉੱਤੇ, ਤੇ ਤੁਹਾਨੂੰ ਜਿਹੜੀ ਇਨਕਮ ਹੈਗੀ ਆ ਮੰਥਲੀ ਮੰਥਲੀ ਹੋਣ ਲੱਗ ਪੈਂਦੀ ਹੈਗੀ ਆ। ਤੇ ਮਿਨੀਮਮ ਜਿਹੜਾ ਥ੍ਰੈਸ਼ਹੋਲਡ ਹੁੰਦਾ $100 ਦਾ, ਮਤਲਬ ਜਦੋਂ ਤੁਹਾਡੇ $100 ਹੋ ਜਾਣਾ ਫਿਰ ਉਦੋਂ ਤੁਹਾਡੇ ਅਕਾਊਂਟ ਦੇ ਵਿੱਚ ਉਹ ਟ੍ਰਾਂਸਫਰ ਹੋ ਜਾਂਦੇ ਹੈਗੇ ਆ। ਨੰਬਰ 2 ਤੇ ਜਿਹੜੀ ਇਨਕਮ ਹੁੰਦੀ ਹੈਗੀ ਉਹ ਸਪਾਂਸਰਸ਼ਿਪ ਦੀ ਹੁੰਦੀ ਹੈਗੀ। ਅਗਰ ਤੁਸੀਂ ਕਿਸੇ ਟੌਪਿਕ ਤੇ ਕਿੱਦਾਂ ਗੱਲ ਕਰਦੇ ਆ, ਜਾਂ ਤੁਸੀਂ ਇਨਫਲੂਐਂਸਰ ਹੈਗੇ ਆ, ਜਾਂ ਫਿਰ ਬਲੌਗ ਬਣਾਉਂਦੇ ਆ, ਕੁਝ ਕੰਪਨੀਆਂ ਤੁਹਾਡੇ ਨਾਲ ਰੈਲੀਵੈਂਟ ਐਡਵਰਟੀਜ਼ਮੈਂਟ ਵਾਸਤੇ ਆਪਣੀ ਕੋਈ ਪ੍ਰੋਡਕਟ ਤੁਹਾਨੂੰ ਦੱਸਦੀਆਂ ਵੀ ਇਸ ਪ੍ਰੋਡਕਟ ਤੇ ਤੁਸੀਂ ਵੀਡੀਓ ਬਣਾਓ ਤੇ ਅਸੀਂ ਤੁਹਾਨੂੰ ਪੇ ਕਰਾਂਗੇ। ਦੂਜੀ ਇਨਕਮ ਇਹ ਹੁੰਦੀ ਹੈਗੀ। ਥਰਡ ਜਿਹੜੀ ਹੁੰਦੀ ਹੈਗੀ ਆ, ਤੁਸੀਂ ਆਪਣੇ ਪ੍ਰੋਡਕਟ ਤੁਸੀਂ ਸੇਲ ਕਰ ਸਕਦੇ ਆ YouTube ਦੇ ਥਰੂ। ਤੇ ਅਗਲੀ ਜਿਹੜੀ ਹੁੰਦੀ, ਅਗਰ ਤੁਸੀਂ ਕੋਈ ਵੀ ਬਿਜ਼ਨਸ ਕਰਦੇ ਆ, ਜਾਂ ਤੁਸੀਂ ਹੁਣ ਬਿਜ਼ਨਸ ਨਹੀਂ ਕਰਦੇ ਹੈਗੇ, ਫਿਊਚਰ ਦੇ ਵਿੱਚ ਤੁਹਾਡਾ ਪਲਾਨ ਆ ਬਿਜ਼ਨਸ ਕਰਨ ਦਾ, ਉਹਦੇ ਲਈ ਤੁਹਾਨੂੰ ਪਹਿਲਾਂ ਹੀ ਇੱਕ ਅਕਾਊਂਟ ਬਣਾਉਣਾ ਚਾਹੀਦਾ ਹੈਗਾ, ਤਾਂ ਕਿ ਤੁਸੀਂ ਫਿਊਚਰ ਦੇ ਵਿੱਚ ਆਪਣੇ ਪ੍ਰੋਡਕਟ ਨੂੰ, ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰ ਸਕੋ। ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਹੁਣ ਜੌਬ ਕਰਦੇ ਆ ਵੀ ਸਾਰੀ ਉਮਰ ਜੌਬ ਹੀ ਕਰੀ ਜਾਣਾ ਜਾਂ ਤੁਹਾਡੇ ਬੱਚੇ ਜੌਬ ਕਰਨਗੇ, ਇੱਦਾਂ ਨਹੀਂ ਹੈਗੀ। ਤੁਸੀਂ ਨਾਲ ਦੀ ਨਾਲ ਆਪਣਾ ਜਿਹੜਾ ਅਕਾਊਂਟ ਕ੍ਰੀਏਟ ਕਰ ਸਕਦੇ ਆ, ਆਪਣੀਆਂ ਵੀਡੀਓਜ਼ ਵਗੈਰਾ ਪਹਿਲਾਂ ਹੀ ਤੁਹਾਡੀ ਪਪੂਲਰ ਹੋ ਸਕਦੇ ਆ ਉਹਦੇ ਤੇ।
ਤੇ ਇਹ ਜਿਹੜਾ YouTube ਦੇ ਬਾਰੇ ਹੋ ਗਿਆ। ਨੈਕਸਟ ਜਿਹੜੀ Facebook ਤੇ ਵੀ ਨਹੀਂ ਰੀਸੈਂਟਲੀ ਸ਼ੁਰੂ ਕੀਤਾ ਸੀਗਾ ਵੀ ਤੁਸੀਂ Facebook ਤੋਂ ਵੀ ਅਰਨ ਕਰ ਸਕਦੇ ਆ, YouTube ਦੀ ਕਾਪੀ ਕਰਕੇ ਕਹਿ ਲਓ ਜਾਂ ਫਿਰ ਉਹਦੇ ਅਕੋਰਡਿੰਗ ਕਹਿ ਲਓ। ਤੇ ਇਹਦੇ ਜਿਹੜਾ ਕ੍ਰਾਈਟੀਰੀਆ ਹੁੰਦਾ ਹੈਗਾ, ਇਹਦੇ ਵਿੱਚ ਵੀ ਵੀਡੀਓਜ਼ ਅਪਲੋਡ ਕਰਨੀਆਂ ਹੁੰਦੀਆਂ ਹੈਗੀਆਂ। ਇਹਦੇ ਵਿੱਚ ਕਾਫੀ ਆਪਸ਼ਨਸ ਹੈਗੀਆਂ। ਪੈਸੇ ਜਦੋਂ ਤੁਹਾਨੂੰ ਆਉਂਦੇ ਹੈਗੇ ਆ, ਇੱਕ ਨੰਬਰ ਤੇ ਦਾ ਸਟਾਰਸ ਹੁੰਦੇ ਆ, ਕਹਿੰਦੇ ਸਟਾਰ ਸੈਂਡ ਕਰੋ, ਉਹ ਜਿਹੜੇ ਵਿਊਅਰਸ ਹੁੰਦੇ ਉਹ ਸੈਂਡ ਕਰ ਸਕਦੇ ਆ। ਤੇ ਹੁਣ ਇਹਨਾਂ ਨੇ ਦੂਜਾ ਸੈਂਡ ਕੀਤਾ ਹੈਗਾ, ਜਿੱਦਾਂ ਐਡਵਰਟੀਜ਼ਮੈਂਟ ਆਉਂਦੀ ਹੈ ਜਿਹੜੀ ਰੀਲਸ ਦੇ ਉੱਤੇ, ਜਿਹੜੀਆਂ ਰੀਲ ਪਾਉਂਦੇ ਆਪਾਂ, ਵੀਡੀਓਜ਼ ਪਾਉਂਦੇ ਹਾਂ, ਉੱਤੇ ਵੀ ਐਡ ਆਉਂਦੀ ਆ। ਜਿਹੜੀਆਂ ਲੌਂਗ ਵੀਡੀਓਜ਼ ਹੁੰਦੀਆਂ ਹੈਗੀਆਂ 3 ਮਿੰਟ ਤੋਂ ਜ਼ਿਆਦਾ, ਉੱਤੇ ਵੀ ਐਡ ਆਉਂਦੀ ਹੈਗੀ ਆ। ਉਹਦੇ ਵੱਖਰੇ ਵੱਖਰੇ ਕ੍ਰਾਈਟੀਰੀਆ ਹੁੰਦੇ। ਪਹਿਲਾਂ ਸਟਾਰ ਮਿਲ ਜਾਂਦੇ ਆ, ਦੂਜੇ ਨੰਬਰ ਤੇ ਰੀਲਸ ਔਨ ਐਡਸ ਦੇ ਉੱਤੇ, ਰੀਲਸ ਦੇ ਉੱਤੇ ਐਡ ਮਿਲਦੀਆਂ ਹੈਗੀਆਂ ਤੇ ਉਹਦੇ ਲਈ ਕ੍ਰਾਈਟੀਰੀਆ ਹੁੰਦਾ ਹੈਗਾ। ਤੇ ਉਹਦੇ ਵਾਸਤੇ ਜਿਹੜੀ ਆਪਸ਼ਨਸ ਹੁੰਦੀਆਂ ਹੈਗੀਆਂ, ਇਹ ਆਪਣੇ ਆਪ ਹੀ YouTube ਖੋਲ੍ਹਦੀ, ਉਹਨਾਂ ਨੂੰ ਲੱਗਦਾ ਵੀ ਇਹ ਬੰਦਾ ਹੁਣ ਪ੍ਰੋਪਰ ਵੀਡੀਓ ਪਾ ਰਿਹਾ ਹੈਗਾ ਤੇ ਫਿਰ ਆਪੇ ਹੀ ਆਪਸ਼ਨ ਖੋਲ੍ਹ ਦਿੰਦੀਆਂ ਹੈਗੀਆਂ। ਉੱਦਾਂ ਜਿਹੜੀ ਮੋਨੀਟਾਈਜੇਸ਼ਨ ਹੁੰਦੀ ਆ, ਐਡ ਬ੍ਰੇਕਸ ਹੁੰਦੀਆਂ, ਵੱਡੀ ਵੀਡੀਓ ਦੇ ਵਿੱਚ ਐਡ ਆਉਂਦੀਆਂ, ਉਹਦੇ ਵਾਸਤੇ ਘੱਟੋ ਘੱਟ 5000 ਸਬਸਕ੍ਰਾਈਬਰ ਫੋਲੋਅਰ ਹੋਣਾ ਚਾਹੀਦਾ ਹੈਗਾ ਤੇ 60,000 ਮਿੰਟ ਵਾਚ ਟਾਈਮ ਹੋਣਾ ਚਾਹੀਦਾ ਹੈਗਾ 3 ਮਹੀਨਿਆਂ ਵਿੱਚ, 90 ਦਿਨਾਂ ਦੇ ਅੰਦਰ ਅੰਦਰ, ਫਿਰ ਤੁਹਾਨੂੰ ਜਿਹੜੀ ਆਪਸ਼ਨ ਉਹ ਮਿਲ ਜਾਂਦੀ ਹੈ। ਇਹਦੇ ਵਿੱਚ ਵੀ ਤੁਸੀਂ ਖਿਆਲ ਰੱਖਣਾ ਹੁੰਦਾ ਹੈਗਾ ਕਿ ਆਪਣੀਆਂ ਵੀਡੀਓ ਹੋਣ ਜਾਂ ਫਿਰ ਤੁਸੀਂ ਹੋਰ ਕਿਸੇ ਦੀ ਵੀਡੀਓ ਉੱਤੇ ਰਿਐਕਸ਼ਨ ਦਿੱਤਾ ਹੋਣਾ ਚਾਹੀਦਾ, ਐਕਸਪਲੇਨੇਸ਼ਨ, ਮਤਲਬ ਕਿ ਕਿਸੇ ਵੀਡੀਓ ਨੂੰ ਐਕਸਪਲੇਨ ਕੀਤਾ ਹੋਣਾ ਚਾਹੀਦਾ ਹੈਗਾ। ਤੇ ਇਹਦੇ ਵਿੱਚ ਵੀ ਕਾਪੀਰਾਈਟ ਦਾ ਹੁੰਦਾ ਹੈਗਾ ਵੀ ਤੁਸੀਂ ਕਿਸੇ ਦੀ ਕਾਪੀ ਕਰਕੇ ਡਾਇਰੈਕਟਲੀ ਵੀਡੀਓ ਨਹੀਂ ਪਾਣੀ ਹੈਗੀ ਤੇ ਸੌਂਗਸ ਵਗੈਰਾ ਜਿਹੜੇ ਹੁੰਦੇ ਉਹਦੇ ਵੀ ਕਾਪੀਰਾਈਟ ਆ ਜਾਂਦਾ ਹੈਗਾ। ਇਹ ਆਪਸ਼ਨਸ ਹੈਗੀਆਂ। ਇਹਦੇ ਵਿੱਚ ਵੀ ਦੂਜੀ ਜਿਹੜੀ ਇਨਕਮ ਹੁੰਦੀ ਹੈਗੀ ਵੀ ਤੁਸੀਂ ਆਪਣਾ ਬਿਜ਼ਨਸ ਪ੍ਰਮੋਟ ਕਰ ਸਕਦੇ ਆ, ਕਿਸੇ ਬੰਦੇ ਦਾ ਬਿਜ਼ਨਸ ਪ੍ਰਮੋਟ ਕਰ ਸਕਦੇ ਹੋ, ਤੁਹਾਨੂੰ ਡਾਇਰੈਕਟਲੀ ਆਪਣੇ ਪ੍ਰੋਡਕਟ ਲਈ ਜਾਂ ਆਪਣੀ ਮਸ਼ਹੂਰੀ ਵਾਸਤੇ ਤੁਹਾਨੂੰ ਇਨਕਮ ਪੈਸੇ ਦੇ ਸਕਦਾ। ਤੇ ਅਗਲੀ ਜਿਹੜੀ ਚੀਜ਼ ਹੁੰਦੀ ਹੈਗੀ ਇੰਸਟਾਗ੍ਰਾਮ। ਇੰਸਟਾਗ੍ਰਾਮ ਦੇ ਉੱਤੇ ਤੁਸੀਂ ਕਿਸੇ ਵੀ ਟੌਪਿਕ ਤੇ ਵੀਡੀਓ ਬਣਾਉਂਦੇ ਆ, ਜਿਹੜੀ ਤੁਹਾਨੂੰ ਸਕਿੱਲ ਦਾ ਪਤਾ ਹੈਗਾ ਜਾਂ ਤੁਸੀਂ ਜਾਣਦੇ ਜਾਂ ਤੁਸੀਂ ਬਲੌਗ ਬਣਾਉਂਦੇ ਆ, ਉਹਦੇ ਤੇ ਵੀ ਕੀ ਹੁੰਦਾ, ਜਿਹੜੇ ਸਪਾਂਸਰਸ ਹੁੰਦੇ ਨੇ ਆਪਣੇ ਪ੍ਰੋਡਕਟ ਦੀ ਮਸ਼ਹੂਰੀ ਵਾਸਤੇ ਤੁਹਾਨੂੰ ਡਾਇਰੈਕਟਲੀ ਅਪਰੋਚ ਕਰਦੇ ਨੇ, ਤੁਸੀਂ ਪੈਸੇ ਲੈ ਕੇ ਉਹਨਾਂ ਦੇ ਪ੍ਰੋਡਕਟ ਦੀ ਮਸ਼ਹੂਰੀ ਕਰਦੇ ਆ, ਜਾਂ ਤੁਸੀਂ ਆਪਣਾ ਜਿਹੜਾ ਬਿਜ਼ਨਸ ਤੁਹਾਡਾ ਹੈਗਾ ਉਹਦੀ ਤੁਸੀਂ ਐਡਵਰਟੀਜ਼ਮੈਂਟ ਕਰਨ ਵਾਸਤੇ ਸੋਸ਼ਲ ਮੀਡੀਆ ਦਾ ਯਾਨੀ ਇੰਸਟਾਗ੍ਰਾਮ ਦੀ ਵਰਤੋਂ ਕਰ ਸਕਦੇ ਆ। ਤੇ ਇਹਨਾਂ ਦੇ ਵਿੱਚ ਤਿੰਨਾਂ ਚੀਜ਼ਾਂ ਵਿੱਚ ਤੁਸੀਂ ਆਪਣਾ ਜਿਹੜਾ ਸਟੱਫ ਬਣਾਉਣਾ ਹੁੰਦਾ, ਤੁਸੀਂ ਪੋਸਟਾਂ ਪਾ ਸਕਦੇ ਆ, ਵੀਡੀਓਜ਼ ਬਣਾ ਸਕਦੇ ਆ, ਫੇਸਲੈਸ ਵੀ ਤੁਸੀਂ ਕਰ ਸਕਦੇ ਆ, ਕੋਈ ਵੀ ਜਿਹੜੀ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਆ। ਤੇ ਕਾਪੀਰਾਈਟ ਦਾ ਧਿਆਨ ਰੱਖਣਾ ਹੁੰਦਾ ਵੀ ਕਿਸੇ ਦਾ ਚੁੱਕ ਕੇ ਨਹੀਂ ਪਾਉਣਾ ਹੈਗਾ। ਤੇ ਇਹਦੇ ਵਿੱਚ ਰੈਗੂਲੈਰਿਟੀ ਰੱਖਣੀ ਹੁੰਦੀ ਹੈ। ਜਦੋਂ ਤੁਸੀਂ ਕੰਮ ਕਰਦੇ ਆ ਵੀ ਹਰ ਰੋਜ਼ ਤੁਸੀਂ ਕੰਮ ਤੇ ਜਾਣਾ ਪੈਂਦਾ, ਇਦਾਂ ਇਹਦੇ ਵਿੱਚ ਤੁਸੀਂ ਵੀ ਆਪਣਾ ਬਣਾ ਲੈਣਾ ਹੈਗਾ ਵੀ ਤੁਸੀਂ ਹਫਤੇ ਦੇ ਵਿੱਚ ਦੋ ਪੋਸਟਾਂ ਪਾਉਣੀਆਂ, ਤਿੰਨ ਪਾਉਣੀਆਂ, ਆਪਣੇ ਹਿਸਾਬ ਨਾਲ ਤੁਸੀਂ ਦੇਖ ਲੈਣਾ ਹੈਗਾ। ਤੇ ਹੌਲੀ ਹੌਲੀ ਇਹ ਗਰੋ ਕਰਨ ਲੱਗ ਪੈਂਦਾ ਹੈਗਾ। ਇਹਦੇ ਲਈ ਟੈਗਸ ਵਗੈਰਾ ਲਾਉਣੇ ਹੁੰਦੇ, ਉਹ ਨੈਕਸਟ ਵੀਡੀਓ ਦੇ ਵਿੱਚ ਦੱਸਾਂਗਾ ਵੀ ਕਿੱਦਾਂ ਤੁਸੀਂ ਆਪਣੇ ਚੈਨਲ ਨੂੰ ਪ੍ਰਮੋਟ ਕਰਨਾ ਹੈਗਾ। ਤੇ ਕੋਈ ਵੀ ਦੇਖੋ ਬਣਾ ਸਕਦਾ ਹੈਗਾ, ਜ਼ਰੂਰੀ ਨਹੀਂ ਹੈਗਾ ਵੀ ਤੁਹਾਡਾ ਆਲਰੇਡੀ ਕੰਮ ਵਧੀਆ ਹੀ ਹੈਗਾ। ਤੇ ਕਿਤੇ ਨਾ ਕਿਤੇ ਬੰਦੇ ਨੂੰ ਲੋੜ ਪੈ ਜਾਂਦੀ ਸੋਸ਼ਲ ਮੀਡੀਆ ਤੇ ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰਨ ਵਾਸਤੇ ਜਾਂ ਫਿਊਚਰ ਦੇ ਵਾਸਤੇ, ਜਾਂ ਫਿਰ ਤੁਸੀਂ ਕਹਿੰਦੇ ਵੀ ਨਾਲ ਦੀ ਨਾਲ ਮੈਨੂੰ ਥੋੜ੍ਹੀ ਬਹੁਤੀ ਇਨਕਮ ਵੀ ਆਈ ਜਾਵੇ, ਉਹਦੇ ਵਾਸਤੇ ਮਿਹਨਤ ਕਰਨੀ ਪੈਂਦੀ ਆ, ਸਿੱਖਣਾ ਪੈਂਦਾ ਹੈਗਾ ਕੰਮ। ਤੁਸੀਂ ਵੀ ਸੋਸ਼ਲ ਮੀਡੀਆ ਥਰੂ ਇਨਕਮ ਕਰ ਸਕਦੇ ਆ। ਤੇ ਦੋਸਤੋ, ਇਸ ਵਿਸ਼ੇ ਉੱਤੇ ਹੋਰ ਜਾਣਕਾਰੀ ਵਾਸਤੇ ਮੈਂ ਨੈਕਸਟ ਵੀਡੀਓਜ਼ ਲੈ ਕੇ ਆਵਾਂਗਾ। ਤੇ ਇਹ ਛੋਟੀ ਜਿਹੀ ਜਾਣਕਾਰੀ ਸੀਗੀ ਤੇ ਇਕੱਲੇ ਇਕੱਲੇ ਟੌਪਿਕ ਦੇ ਉੱਤੇ ਮੈਂ ਵੀਡੀਓ ਬਣਾ ਕੇ ਪੋਸਟ ਕਰਾਂਗਾ, ਤੁਸੀਂ ਦੇਖ ਸਕਦੇ ਹੋ। ਤੇ ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਗਰ ਫੇਸਬੁੱਕ ਤੇ ਦੇਖਦੇ ਆ, ਕਮੈਂਟ ਬਾਕਸ ਵਿੱਚ ਯੈਸ ਜ਼ਰੂਰ ਲਿਖਿਓ ਤੇ ਮੇਰੇ ਪੇਜ ਨੂੰ ਵੀ ਫੋਲੋ ਕਰ ਲਿਓ। ਤੁਹਾਡਾ ਬਹੁਤ ਬਹੁਤ thank you.